ਅੰਮ੍ਰਿਤਸਰ ਦੇ ਨਗਰ ਨਿਗਮ ਰਣਜੀਤ ਐਵਨਿਊ ਵਿੱਚ ਸਰਬੱਤ ਦੇ ਭਲੇ ਵਾਸਤੇ ਅਖੰਡ ਰਮਾਇਣ ਪਾਠ ਇੰਟਕ ਯੂਨੀਅਨ ਅਤੇ ਆਵਾਜ਼ ਸੱਚ ਦੀ ਮੋਰਚੇ ਦੇ ਵੱਲੋਂ ਪੰਜ ਫਰਵਰੀ ਤੋਂ ਜੋ ਆਰੰਭ ਕੀਤੇ ਗਏ ਸਨ, ਅੱਜ ਰਮਾਇਣ ਅਖੰਡ ਪਾਠ ਦਾ ਭੋਗ ਪਾਇਆ ਗਿਆ ਅਤੇ ਸਾਲਾਨਾ ਕੈਲੰਡਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਇੰਟਕ ਯੂਨੀਅਨ ਅਤੇ ਆਵਾਜ਼ ਸੱਚ ਦੀ ਮੋਰਚਾ ਦੇ ਸਮੂਹ ਮੈਂਬਰ ਹਾਜ਼ਰ ਸਨ ਅਤੇ ਆਏ ਹੋਏ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਫੋਟੋ ਵੀ ਦੇਈ ਯਾਰ। ਨਹੀਂ ਉੱਥੇ ਆਏ ਭਗਵਾਨ ਰਾਮ ਜੀ ਇਸ ਤੇ ਕਿਰਪਾ ਕਰਨਗੇ, ਕਿਉਂਕਿ ਜਦੋਂ ਤੋਂ ਚੌਵੀ ਤਰੀਕ, ਬਾਈ ਤਰੀਕ ਤੋਂ, ਬਾਈ ਜਨਵਰੀ ਤੋਂ ਰਾਮ ਮੰਦਿਰ ਦਾ ਮੂਰਤ ਹੋਇਆ ਏ, ਰਾਮ ਮੰਦਿਰ ਦੇ ਚਾਰੇ ਪਾਸੇ ਰਾਮ ਜੀ ਦੇ ਗੁਣਗਾਨ ਚੱਲਦੇ ਪਏ ਆ। ਰਾਮ ਜੀ ਦੇ ਗੁਣਗਾਨ ਦੇ ਨਾਲ ਨਾਲ ਅਮ- ਜਿਹੜਾ ਰਮਾਇਣ ਜੀ ਦਾ ਅਖ ਪਾਠ ਦਾ ਭੋਗ ਪਾਇਆ ਗਿਆ ਏ, ਇਹ ਅਤੀ ਸ਼ਲਾਘਾਯੋਗ ਕਦਮ ਹੈ। ਅਸੀਂ ਆਸ ਕਰਦੇ ਹਾਂ ਕਿ ਜਿੰਨੇ ਵੀ ਰਾਮ ਪ੍ਰੇਮੀ ਹੈ, ਰਾਮ ਭਗਤ ਆ, ਆਪੋ ਆਪਣੇ ਘਰਾਂ ਦੇ ਵਿੱਚ ਰਮਾਇਣ ਜੀ ਦਾ ਪਾਠ ਜਲਦੀ ਹੀ ਰਖਾਉਣਗੇ ਤੇ ਪ੍ਰਭੂ ਰਾਮ ਜੀ ਦੇ ਆਉਣ ਦੀ ਖੁਸ਼ੀ ਸਾਰੇ ਦੇਸ਼ ਜਿਹੜੀ ਮਨਾਈ ਜਾ ਰਹੀ ਆ, ਇੱਕ ਹਰਸ਼ ਉল্ਲਾਸ ਦੇ ਨਾਲ ਇਹ ਬਾਈ ਤਰੀਕ ਪੱਕੀ ਹੋ ਜਾਏਗੀ। ਪ੍ਰਭੂ ਰਾਮ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਜਿਹੜਾ ਰਾਮਮਈ ਹੋਇਆ ਏ, ਇਹਦੀ ਖੁਸ਼ੀ ਦਰਸਾਈ ਨਹੀਂ ਜਾ ਸਕਦੀ। ਅੱਜ ਅੰਮ੍ਰਿਤਸਰ ਦੇ ਨਗਰ ਨਿਗਮ ਕਾਰਿਆਲੇ ਦੇ ਵਿੱਚ ਇਹ ਖੁਸ਼ੀ ਸਾਰਿਆਂ ਨੇ ਰਲ ਕੇ ਪ੍ਰਗਟਾਈ ਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਆਪਣਾ ਕੈਲੰਡਰ ਰਿਲੀਜ਼ ਕਰਕੇ ਰਮਾਇਣ ਜੀ ਦਾ ਭੋਗ ਪਾਇਆ ਗਿਆ।
ਉਸ ਤਰ੍ਹਾਂ ਸਾਲ ਦੇ ਵਿੱਚ ਇੱਕ ਦੀਵਾਲੀ ਮਨਾਈ, ਹੁਣ ਸਾਲ ਦੇ ਵਿੱਚ ਦੋ ਦੀਵਾਲੀ ਮਨਾਈਆਂ ਨੇ।
ਇਹ ਦੱਸਣ ਦੀ ਜ਼ਰੂਰਤ ਨਹੀਂ ਆ, ਇਹ ਤੇ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਜੋ ਕਿ ਪਹਿਲੇ ਜਿਹੜੀ ਇੱਕ ਦੀਵਾਲੀ ਮਨਾਈ ਜਾਂਦੀ ਸੀ, ਹੁਣ ਬਾਈ ਜਨਵਰੀ ਪੱਕੀ ਹੋ ਗਈ ਆ। ਬਾਈ ਜਨਵਰੀ ਨੂੰ ਵੀ ਦੂਜੀ ਦੀਵਾਲੀ ਮਨਾਈ ਜਾਇਆ ਕਰੇਗੀ, ਕਿਉਂਕਿ ਪੰਜ ਸੌ ਸਾਲ ਦੇ ਬਾਅਦ ਪ੍ਰਭੂ ਰਾਮ ਜੀ ਆਪਣੇ ਘਰ ਆਏ ਆ। ਇਹ ਸਭ ਤੋਂ ਖੁਸ਼ੀ ਵਾਲੀ ਗੱਲ ਆ। ਅਸੀਂ ਆਪਣੇ ਜਿਹੜੇ ਸ਼ਾਸਤਰ ਸੀ ਉਹਦੇ ਵਿੱਚ ਪੜ੍ਹਿਆ ਸੀ ਕਿ ਰਾਮ ਜੀ ਇਸ ਦਿਨ ਆਪਣੇ ਘਰ ਆਏ, ਪਰ ਜਿਹੜੀ ਆ ਬਾਈ ਜਨਵਰੀ ਆ, ਇਹ ਸਾਕਸ਼ਾਤ ਆਪਣੀ ਅੱਖਾਂ ਨਾਲ ਦੇਖਿਆ ਕਿ ਪ੍ਰਭੂ ਰਾਮ ਜੀ ਆਪਣੇ ਸਥਾਨ ਤੇ ਵਿਰਾਜਮਾਨ ਹੋਏ। ਸੋ ਇਹ ਦੀਵਾਲੀ ਸਾਨੂੰ ਦੂਜੀ ਦੀਵਾਲੀ ਨਾਲੋਂ ਪਿਆਰੀ ਲੱਗੇਗੀ।
ਅੱਜ ਅਸੀਂ ਨਗਰ ਨਿਗਮ ਦਫ਼ਤਰ ਵਿਖੇ ਪ੍ਰਭੂ ਸ਼੍ਰੀ ਰਾਮ ਰਾਮਚਰਿਤ ਮਾਨਸ ਦਾ ਜਿਹੜਾ ਆ ਆਪਾਂ ਕੱਲ ਜਿਹੜੀ ਉਹਦਾ ਸ਼ੁਰੂਆਤ ਕੀਤੀ ਸੀ, ਅੱਜ ਉਹਦਾ ਸਮਾਪਨ ਸਮਾਗਮ ਹੋਈ। ਨਾਲ ਆਪਾਂ ਜਿਹੜਾ ਜ- ਸਾਲਾਨਾ ਯੂਨੀਅਨ ਦਾ ਜਿਹੜਾ ਕੈਲੰਡਰ ਇੰਟਕ ਦਾ, ਉਹ ਰਿਲੀਜ਼ ਮਾਨਯੋਗ ਕਮਿਸ਼ਨਰ ਸਾਹਿਬ, ਸਾਡੇ ਐਕਸ ਐਮਐਲਏ ਸੁਨੀਲ ਦੱਤੀ ਜੀ, ਸ਼ੈਲਾ ਜੀ, ਕਾਫੀ ਜਿਹੜੇ ਅ, ਜਿਹੜੇ ਸਾਡੇ ਪਤਵੰਤੇ ਸੱਜਣ ਇੱਥੇ ਮੌਜੂਦ ਸੀ, ਉਹ ਆਪਾਂ ਰਿਲੀਜ਼ ਕੀਤਾ ਆ, ਕਿਉਂਕਿ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਦੀ ਜਿਹੜੀ ਸਿਹਤ ਦੀ ਤੰਦਰੁਸਤੀ ਲਈ ਆਪਾਂ ਇਹ ਹਰ ਸਾਲ ਜਿਹੜਾ ਆ ਆਪਣਾ ਪਾਠ ਕਰਵਾਉਂਦੇ ਆ ਤੇ ਇਸ ਪ੍ਰਭੂ ਪਰਮਾਤਮਾ ਕੋ ਆਸ ਰੱਖਦੇ ਆ ਕਿ ਸਮੂਹ ਦੇਸ਼ ਵਾਸੀਆਂ ਨੂੰ ਜਿਹੜਾ ਇਹ ਸਾਲ ਆ ਖੁਸ਼ੀਆਂ ਭਰਾ ਹੋਵੇ ਤੇ ਤੰਦਰੁਸਤੀ ਭਰਿਆ ਹੋਵੇ।